ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਹਲਕਾ ਭੋਆ ਦੇ ਪਿੰਡ ਕੋਲੀਆਂ 'ਚ ਇਹ ਦੱਸਿਆ ਜਾਂਦਾ ਕਿ ਕੋਲੀਆਂ ਚਾਟਕ ਦੋ ਪੰਚਾਇਤਾਂ ਲੱਗਦੀਆਂ ਹੈਗੀਆਂ, ਪਰ ਦੋਵਾਂ ਪਿੰਡਾਂ ਦੀ ਜਿਹੜੀ ਆ ਇਹ ਤੁਹਾਨੂੰ ਅੱਜ ਪਿੰਡਾਂ ਦੇ ਹਾਲਾਤ ਦੱਸਾਂਗੇ, ਜਿੱਥੇ ਪਿੰਡ ਦਾ ਡਿਵੈਲਪਮੈਂਟ ਆ ਤੁਹਾਨੂੰ ਉਹ ਵੀ ਦੱਸਾਂਗੇ। ਪਰ ਇਸ ਸਮੇਂ ਅਸੀਂ ਜਿਹੜੀ ਕੋਲੀਆਂ ਪਿੰਡ ਦੇ ਵਿੱਚ ਹੈਗੇ ਆ, ਕੋਲੀਆਂ ਪਿੰਡ ਦਾ ਜਿਹੜਾ ਜੰਜ ਘਰ ਹੈ ਤੁਹਾਨੂੰ ਉਹਦੀ ਤਸਵੀਰਾਂ ਦੱਸਾਂਗੇ ਕਿ ਇਹਨਾਂ ਦਾ ਵੀ ਕਹਿਣਾ ਹੈਗਾ ਕਿ ਜੇ ਕੋਲੀਆਂ ਜਿਹੜਾ ਜੰਜ ਘਰ ਹੈਗਾ ਜਿਹੜਾ ਦਸ ਤੋਂ ਪੰਦਰਾਂ ਸਾਲ ਦੀ ਜਿਹੜੀ ਮਾੜੀ ਹਾਲਾਤ ਹੈਗੇ ਆ। ਪਰ ਜੇ ਗੱਲ ਕਰਾਂਗੇ ਮੌਕੇ ਦੀ ਜੇ ਸਰਕਾਰ ਆ, ਉਹਨਾਂ ਦੇ ਨੁਮਾਇੰਦੇ ਵੀ ਇੱਥੇ ਆਏ ਸੀ, ਪਰ ਉਹਦੇ ਪਾਸੋਂ ਐਸੇ ਜੰਜ ਘਰ ਨੂੰ ਦੱਸਿਆ ਵੀ ਗਿਆ ਸੀ, ਕਈ ਉਹਨਾਂ ਵੱਲ ਕਈ ਵਾਰੀ ਉਹਦੇ ਧਿਆਨ 'ਚ ਲਿਆਂਦਾ ਗਿਆ, ਪਰ ਉਹਦੇ ਪਾਸੋਂ ਉਹਨਾਂ ਨੂੰ ਇੱਕ ਆਸ਼ਵਾਸਨ ਦਿੱਤਾ ਜਾਂਦਾ ਹੈ, ਪਰ ਉਹਦੇ ਪਾਸੋਂ ਵੀ ਇਹੀ ਕਿਹਾ ਗਿਆ ਕਿ ਇਹਦੀ ਜਿਹੜੀ ਡਿਵੈਲਪਮੈਂਟ ਕਰਵਾਈ ਜਾਏਗੀ, ਪਰ ਹਜੇ ਕਿਸੇ ਦਾ ਵੀ ਇਸ ਪਾਸੇ ਧਿਆਨ ਜਿਹੜਾ ਨਹੀਂ ਦਿੱਤਾ ਗਿਆ। ਪਰ ਇਹਨਾਂ ਦਾ ਵੀ ਕਹਿਣਾ ਹੈਗਾ ਲੋਕਾਂ ਦਾ ਇੱਥੋਂ ਦਾ ਕਿ ਜੇ ਕੋਈ ਸਾਨੂੰ ਇੱਕ ਨਜ਼ਦੀਕੀ ਇੱਕ ਪੈਲਸ ਵੀ ਦਿੱਤਾ ਗਿਆ ਹੈ, ਪਰ ਜਿਹੜਾ ਉਹ ਪੈਲਸ ਦਿੱਤਾ ਗਿਆ ਕਿ ਉਹ ਦੋ ਘੱਟੋ ਘੱਟ ਵੀਹ ਤੋਂ ਪੱਚੀ ਪਿੰਡਾਂ ਨੂੰ ਲੱਗਦਾ ਹੈ। ਜੇ ਕੱਲ੍ਹ ਨੂੰ ਕੋਈ ਗੱਲਬਾਤ ਕੋਈ ਉੱਦਾਂ ਦੀ ਹੁੰਦੀ ਹੈ, ਪਰ ਸਾਡੇ ਪਿੰਡ ਦੇ ਵਿੱਚ ਇੱਕ ਪਿੰਡ ਦੀ ਜਗ੍ਹਾ ਹੈ, ਪਿੰਡ ਦਾ ਜੰਜ ਘਰ ਹੈਗਾ ਆ, ਜੇ ਇਹਦੀ ਵੀ ਡਿਵੈਲਪਮੈਂਟ ਕਰਵਾਈ ਜਾਵੇ, ਪਿੰਡ ਦੇ ਵਿੱਚ ਕੋਈ ਛੋਟਾ ਮੋਟਾ ਕੋਈ ਵੀ ਕੋਈ ਇੱਦਾਂ ਦਾ ਕੰਮ ਹੋਏਗਾ ਜਾਂ ਚ- ਚੰਗਾ ਕੰਮ ਜਾਂ ਕੋਈ ਮਾੜਾ ਕੰਮ ਹੋਏਗਾ, ਪਰ ਇੱਥੇ ਇਹੀ ਜਿਹੜਾ ਫੰਕਸ਼ਨ ਕੀਤਾ ਜਾਏਗਾ। ਪਰ ਤੁਸੀਂ ਮੇਰੇ ਪਿੱਛੇ ਤਸਵੀਰਾਂ ਹੀ ਦੇਖ ਸਕਦੇ ਹੋ, ਜਿਹੜਾ ਜੰਜ ਘਰ ਦੇ ਅੰਦਰ ਜਿਹੜਾ ਜਿੰਮ ਦਾ ਸਮਾਨ ਵੀ ਪਿਆ ਦਾ, ਪਰ ਇਹਦੇ ਸੂਤਰਾਂ ਦੀ ਮੰਨੀ ਤਾਂ ਵੀ ਕਹਿਣਾ ਹੈਗਾ ਕਿ ਜਿਹੜਾ ਇੱਥੋਂ ਜਿੰਮ ਦਾ ਸਮਾਨ ਹੈ ਕਾਫੀ ਜਿਹੜਾ ਉਹ ਚੋਰੀ ਹੋ ਚੁੱਕਿਆ। ਪੰਚਾਇਤ ਹੈ ਚਾਹੇ ਸਰਪੰਚ ਪੰਚ ਦਾ ਵੀ ਕੋਈ ਜਿਹੜਾ ਇਹ ਪਾਸੇ ਧਿਆਨ ਜਿਹਾ ਤੱਕ ਕੋਈ ਨਹੀਂ ਦਿੱਤਾ ਗਿਆ। ਪਰ ਜੇ ਇਹ ਸਰਕਾਰਾਂ ਦੀ ਮੰਨੀਏ ਤਾਂ ਸਰਕਾਰਾਂ ਪਾਸੋਂ ਵੀ ਕਿਹਾ ਜਾਂਦਾ ਹੈ ਕਿ ਸਾਡੇ ਜਿਹੜੇ ਸਾਡੇ ਟਾਈਮ ਜਿਹੜੇ ਅਸੀਂ ਪਿੰਡਾਂ ਦੇ ਵਿਕਾਸ ਕਰਾਉਂਦੇ ਪਏ ਆ, ਡਿਵੈਲਪਮੈਂਟ ਕਰਵਾਉਂਦੇ ਪਏ ਆ, ਪਰ ਸਭ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਸਾਡੇ ਪਿੰਡ ਵਿੱਚ ਅੱਜ ਤੱਕ ਕੋਈ ਜਿਹੜਾ ਵਿਕਾਸ ਜਿਹੜਾ ਨਹੀਂ ਹੋਇਆ। ਬੱਚਿਆਂ ਪਾਸੋਂ ਰਾਮਲੀਲਾ ਵੀ ਕੀਤੀ ਜਾਂਦੀ ਹੈ। ਪਰ ਤੁਸੀਂ ਜੇ ਪਿੱਛੇ ਤਸਵੀਰਾਂ ਦੇਖ ਸਕਦੇ ਕਿ ਨਾਲਾ ਆ ਜਿਹਦੀ ਪਾ ਨਾਲੇ ਦੀ ਜਿਹੜੀ ਕੋਈ ਵੀ ਅ, ਗੰਦੇ ਪਾਣੀ ਦੀ ਨਿਕਾਸੀ ਜਿਹੜੀ ਨਹੀਂ ਹੈਗੀ। ਪਰ ਇਹਨਾਂ ਨੇ ਮੰਗ ਕੀਤੀ ਹੈ ਸਰਕਾਰਾਂ ਕੋਲੋਂ ਕਿ ਜਲਦੀ ਜਲਦੀ ਸਾਡਾ ਜਿਹੜਾ ਹੱਲ ਕੀਤਾ ਜਾਵੇ। ਚਲੋ ਗੱਲਬਾਤ ਕਰਦੇ ਹਾਂ ਇੱਥੋਂ ਦੇ ਲੋਕਾਂ ਨਾਲ, ਕੀ ਕਹਿਣਾ ਲੋਕਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਹਾਂਜੀ ਮੈਮ, ਕੀ ਨਾਂ ਜੀ ਆਪਣਾ?
ਮਮਤਾ ਦੇਵੀ। ਅਸੀਂ ਤੇ ਬੜੇ ਪਰੇਸ਼ਾਨ ਆ ਭਾਜੀ, ਬਹੁਤ ਜ਼ਿਆਦਾ। ਨਹੀਂ ਕੋਈ ਨਾਲਾ ਕਢਾਉਂਦਾ, ਨਹੀਂ ਕੁਛ। ਜਿੰਨੇ ਵਾਰੀ ਮੇਰੇ ਘਰ ਵਾਲਾ ਕੱਢਦਾ ਆਪ, ਕੋਈ ਨਹੀਂ ਸਾਡਾ ਨਾਲਾ ਕੱਢਦਾ, ਨਹੀਂ ਕੁਛ। ਅਸੀਂ ਬਿਮਾਰ ਹੀ, ਮੈਂ ਕਿੰਨੇ ਦਿਨ ਹੋਸਪਿਟਲ ਰਹੀ ਹਾਂ। ਮੇਰੇ ਸੈੱਲ ਘੱਟ ਗਏ, ਟਾਈਫਾਇਡ ਹੋਇਆ ਸੀ। ਤੇ ਕੋਈ ਨਾਲਾ ਨਹੀਂ ਕੱਢਦਾ, ਨਹੀਂ ਕੁਛ। ਕਿੰਨਾ ਗੰਦ ਆ ਸਾਡੇ ਬੂਹੇ 'ਚ ਪਿਆ, ਸਾਰੇ ਪਿੰਡ ਦਾ ਪਾਣੀ ਆਉਂਦਾ ਇੱਥੇ।
ਜਿਹੜਾ ਪਾ ਜਿਹੜਾ ਪਾਣੀ ਪੀਂਦੇ ਹੋ ਪੀਣ ਵਾਲਾ, ਜਿੱਦਾਂ ਨਾਲੀ ਦੇ ਨਾਲੀ ਦੇ ਵਿੱਚ ਪਾਈਪਾਂ ਹੈਗੀਆਂ, ਲੱਗਦਾ ਨਹੀਂ ਉਹ ਮਿਕਸ ਹੋ ਕੇ ਪਾਣੀ ਆਉਂਦਾ ਹੋਊ?
ਹਾਂ, ਬਿਮਾਰੀ ਦਾ ਘਰ ਆ ਵੀ। ਹਾਂਜੀ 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 ਸਾਰਾ ਪਾਣੀ ਖਰਾਬ ਆ ਸਰ।
ਕੀ ਕਹਿੰਦੇ ਨੇ ਸਰਪੰਚ ਪੰਚ?
ਕਹਿੰਦੇ ਵੀ ਅੰਨੀ ਨਾਲੇ ਦੇ ਪੈਸੇ ਆਉਂਦੇ ਆ ਤੇ ਤੁਸੀਂ ਆਪਣੇ ਆਪਣੇ ਬੂਹੇ 'ਚ ਕੱਢੋ ਨਾਲਾ।
ਫਿਰ ਤੁਸੀਂ ਪੱਲੋਂ ਪੈਸੇ ਖਰਚ ਕੇ ਕਰਦੇ ਹੋ ਕੰਮ?
ਅਸੀਂ ਆਪੇ ਕੱਢਣੇ ਆ, ਅਸੀਂ ਪੈਸੇ ਵੀ ਨਹੀਂ ਖਰਚਦੇ। ਅਸੀਂ ਦਿਹਾੜੀਦਾਰ ਬੰਦਾ, ਉਹ ਮੇਰਾ ਬੰਦਾ ਆਪ ਕੱਢਦਾ ਨਾਲਾ।
ਤੇ ਨਾਲ ਜੰਜ ਘਰ ਹੈ, ਇਹਦੇ ਵੀ ਬੁਰੇ ਹਾਲਾਤ ਨੇ, ਕਿੰਨੀ ਦੇਰ ਤੋਂ ਇਹਦੇ ਵੱਲ ਵੀ ਕਿਸੇ ਨੇ ਨਹੀਂ ਵੇਖਿਆ ਕਦੇ?
ਕਿਸੇ ਨੇ ਨਹੀਂ ਦੇਖਿਆ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਕਿ ਨਾਲਾ ਇਹ ਸਫਾਈ ਹੋਵੇ ਸਾਡੇ ਲਾਗੇ। ਅਸੀਂ ਬਿਮਾਰ ਰਹਿੰਦੇ, ਸਾਡੇ ਬੱਚੇ ਬਿਮਾਰ ਰਹਿੰਦੇ ਆ, ਠੀਕ ਹੈ। ਅਸੀਂ ਨਹੀਂ ਕੁਛ ਵੀ ਮੰਗਦੇ ਕਿ ਕਿਉਂ ਸਫਾਈ ਹੋਵੇ ਸਾਡੇ ਲਾਗੇ। ਅਸੀਂ ਜਿਹੜੇ ਕਮਾਉਂਦੇ ਉਹੀ ਡਾਕਟਰਾਂ ਨੂੰ ਦਿੰਦੇ ਹਾਂ।
ਠੀਕ ਹੈ। ਹਾਂਜੀ ਮੈਮ, ਕੀ ਨਾਂ ਜੀ ਆਪਣਾ?
ਮੇਰਾ ਨਾਂ ਸੁਨੀਤਾ ਦੇਵੀ ਹੈ।
ਕਿਹੜਾ ਪਿੰਡ ਹੈਗਾ?
ਕੋਲੀਆਂ।
ਇੱਥੇ ਦੇਖਿਆ ਕਿ ਗਲੀਆਂ ਨਾਲੀਆਂ ਦੇ ਬੁਰੇ ਹਾਲਾਤ ਨੇ।
ਹਾਂਜੀ।
ਜੰਜ ਘਰ ਤੁਹਾਡੇ ਲਾਗੇ ਹੈਗਾ, ਟੁੱਟਿਆ ਭੱਜਿਆ, ਕੋਈ ਪਰੇਸ਼ਾਨੀ ਨਹੀਂ ਆਉਂਦੀ ਇਹਦੇ ਨਾਲ?
ਹਾਂਜੀ। ਹਾਂਜੀ। ਆਉਂਦੀ ਹੈ ਸਰ। ਜੰਜ ਘਰ ਜਦੋਂ ਸਾਡੇ ਕੋਈ ਮਰਗ ਮੁਰਗ ਹੋ ਜਾਂਦੀ ਹੈ ਅਤੇ ਕਿਤੇ ਸਾਨੂੰ ਜਗ੍ਹਾ ਨਹੀਂ ਲੱਭਦੀ, ਸਾਡੇ ਛੋਟੇ ਛੋਟੇ ਘਰ ਹੁੰਦੇ ਨੇ, ਬੈਠਣ ਨੂੰ ਅੰਦਰ ਨਹੀਂ ਮਤਲਬ ਜਗ੍ਹਾ ਹੁੰਦੀ, ਅਤੇ ਸਾਨੂੰ ਚਾਹੀਦਾ ਕਿ ਸਾਡਾ ਜੰਜ ਘਰ ਸਾਫ਼ ਸੁਥਰਾ ਬਣਿਆ ਜਾਏ, ਔਖੀ ਭਾਰੀ ਵੇਲੇ ਸਾਡਾ ਕੰਮ ਆਵੇ ਔਰ ਜਦੋਂ ਕੋਈ ਮਰਗ ਹੋ ਜਾਂਦੀ ਹੈ ਉੱਥੇ ਵੀ ਰਸਮਾਂ ਕੋਈ ਵੀ ਤੇਰਮ ਕੀਤਾ ਜਾਵੇ ਔਰ ਲੜਕੀ ਦੀ ਸ਼ਾਦੀ ਵੀ ਹੋ ਸਕਦੀ ਹੈ।
ਕਿਸ ਤਰ੍ਹਾਂ ਦੀ?
ਗਰੀਬ ਪਰਿਵਾਰ 'ਚੋਂ ਅਸੀਂ ਸਾਰੇ ਅਤੇ ਮਤਲਬ ਨਹੀਂ ਕੋਈ ਪੈਲਸ ਕਰ ਸਕਦਾ, ਅਤੇ ਸਾਡੇ ਜੰਜ ਘਰ ਦੀ ਵਧੀਆ ਜਿਹੀ ਕਰਕੇ ਬਣਾਇਆ ਜਾਏ ਔਰ ਸਾਡੇ ਜੋ ਗਰੀਬ ਪਰਿਵਾਰ ਦੀਆਂ ਲੜਕੀਆਂ ਨੇ ਉਹਨਾਂ ਦੀ ਉੱਥੇ ਸ਼ਾਦੀ ਹੋ ਸਕੇ।
ਕਿੰਨੀ ਦੇਰ ਤੋਂ ਇਹੋ ਹਾਲਾਤ ਨੇ ਤੇ ਜੰਜ ਘਰ ਦੇ?
ਇਹ ਸਰ ਅਸੀਂ ਤਾਂ ਦਸ ਬਾਰਾਂ ਸਾਲ ਤੋਂ ਇਹੀ ਦੇਖਦੇ ਰਹੇ ਹਾਂ ਅਤੇ
ਜਿੱਦਾਂ ਹੁਣ ਮੌਕੇ ਦੀ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਪਾਂ ਹਰ ਪਿੰਡ ਦਾ ਵਿਕਾਸ ਜਿਹੜਾ ਖੁੱਲ੍ਹ ਕੇ ਕਰਵਾ ਰਹੇ ਹਾਂ, ਵਧੀਆ ਤਰੀਕੇ ਨਾਲ ਵਿਕਾਸ ਕਰਵਾ ਰਹੇ। ਕੀ ਲੱਗਦਾ ਇਹ ਦੇਖ ਕੇ ਤੁਹਾਡੇ ਪਿੰਡ ਨੂੰ ਵੀ ਵਿਕਾਸ ਹੋ ਰਿਹਾ?
ਸਰ ਅਜੇ ਤਾਂ ਨਹੀਂ ਸਾਡੇ ਪਿੰਡ ਦਾ ਕੋਈ ਵਿਕਾਸ ਹੋਇਆ। ਫਿਲਹਾਲ ਉਹ ਨਾਲਾ ਕਢਾਇਆ ਸੀ ਉਹਨਾਂ ਨੇ ਡੱਬਰ ਵਾਲਾ, ਉਹ ਵੀ ਮਤਲਬ ਨਾਲਾ ਨਹੀਂ, ਉਹਨਾਂ ਨੇ ਪੈਂਪਾਂ ਪੂੰਪਾਂ ਪਾ ਕੇ ਅਤੇ ਉਸ ਤਰ੍ਹਾਂ ਵੀ ਉਹਨਾਂ ਦਾ ਵੀ ਪਾਣੀ ਉੱਥੋਂ ਦਾ ਨਿਕਾਸ ਨਹੀਂ ਹੋਇਆ ਕੋਈ ਵੀ।
ਕੀ ਮੰਗ ਕਰਦੇ ਹੋ ਤੁਸੀਂ?
ਅਤੇ ਸਾਡੀ ਇਹ ਮੰਗ ਹੈ ਕਿ ਮਾੜਖਾਨਾ ਸਾਡਾ, ਜਦੋਂ ਅਸੀਂ ਬੀਬੀਆਂ ਜਾਂਦੇ ਹਾਂ ਉੱਥੇ ਸਾਨੂੰ ਨਹਾਉਣ ਨੂੰ ਜਗ੍ਹਾ ਨਹੀਂ ਲੱਭਦੀ। ਉਹ ਜਿਹੜੇ ਜੋ ਨਾਲੇ ਦਾ ਪਾਣੀ ਗੰਦਾ ਉਹਨਾਂ ਨੇ ਸਗਾਰਮਾਂ ਨੂੰ ਕੱਢਿਆ ਹੋਇਆ ਅਤੇ ਸਾਨੂੰ ਨਹਾਉਣ ਨੂੰ ਉੱਥੇ ਟੂਟੀਆਂ ਲਗਾਈਆਂ ਜਾਣ ਅਤੇ ਮਾੜਖਾਨਾ ਵਧੀਆ ਜਿਹਾ ਬਣਾਇਆ ਜਾਏ। ਔਰ ਜੋ ਬਾਹਰ ਦੇ ਲੋਕ ਆਉਂਦੇ ਨੇ ਉਹ ਹਰ ਵਾਰੀ ਇਹੀ ਸਾਡੀ ਬੇਇੱਜ਼ਤੀ ਕਰਦੇ ਨੇ ਕਿ ਇੱਥੋਂ ਦੇ ਸਰਕਾਰ ਨੇ ਕੁਛ ਨਹੀਂ ਤੁਹਾਨੂੰ ਦਿੱਤਾ, ਕਿ ਮਤਲਬ ਨਹੀਂ ਕੁਛ ਵੀ ਬਣਾਇਆ ਗਿਆ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਵਿੱਕੀ।
ਅਹ ਕਿਹੜਾ ਪਿੰਡ ਹੈਗਾ ਆਪਣਾ?
ਪਿੰਡ ਕੋਲੀਆਂ ਜੀ।
ਕੋਹਲੀ ਜੀ, ਦੇਖਿਆ ਕਿ ਇੱਕ ਦੇ ਪਿੰਡ ਦੇ ਹਾਲਾਤ ਬਹੁਤ ਬਹੁਤ ਹੀ ਮਾੜੇ ਨੇ ਗਲੀਆਂ ਨਾਲੀਆਂ ਨੂੰ ਲੈ ਕੇ, ਦੂਸਰਾ ਇੱਕ ਜੰਜ ਘਰ ਹੈਗਾ ਤੁਹਾਡੇ ਪਿੰਡ ਦੇ ਵਿੱਚ, ਉਹਦੀ ਵੀ ਬੁਰੀ ਹਾਲਾਤ ਨੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਸਰਕਾਰਾਂ ਇਹਨੂੰ ਅਣਦੇਖੀ ਦਾ ਸ਼ਿਕਾਰ ਕਰ ਰਹੀਆਂ?
ਇਹ ਜੀ ਪਤਾ ਨਹੀਂ ਇਸ ਚੀਜ਼ ਦਾ ਜੀ, ਸਾਡੇ ਨਾਲੀਆਂ ਦਾ ਬਹੁਤ ਪ੍ਰੋਬਲਮ, ਪਾਣੀ ਦੀ ਬਹੁਤ ਤੰਗੀ ਹੈ। ਜਦੋਂ ਬਾਰਿਸ਼ ਆਉਂਦੀ ਹੈ ਜਾਂ ਵਾਟਰ ਸਪਲਾਈ ਪਾਣੀ ਆਉਂਦਾ, ਸਾਡੀ ਗਲੀਆਂ ਪਾਣੀ ਭਰ ਜਾਂਦਾ। ਹੁਣ ਥੋੜ੍ਹਾ ਜਿਹਾ ਨਾਲਾ ਸਾਫ਼ ਕਰਵਾਇਆ ਸੀ ਕਿਸੇ ਨੂੰ ਪੈਸੇ ਦੇ ਕੇ, ਅਤੇ ਤਾਂ ਪਾਣੀ ਵਿੱਚੋਂ ਨਿਕਲ ਜਾਂਦਾ, ਨਹੀਂ ਤਾਂ ਪਾਣੀ ਦੀ ਬਹੁਤ ਦਿੱਕਤ ਹੈ ਇੱਥੇ ਨਿਕਲਣ ਦੀ।
ਕਿਉਂ ਤੰਗੀ ਕਿਉਂ ਹੈ?
ਕੋਈ ਨਾਲੇ ਸਫਾਈ ਨਹੀਂ ਹੈ, ਨਾਲੇ ਅੱਗੇ ਨਿਕਾਸ ਨਹੀਂ ਹੈਗਾ ਕਿਤੇ ਪਾਣੀ ਦਾ ਜਾਣ ਦਾ।
ਸਰਪੰਚ ਪੰਚ ਕੁਛ ਨਹੀਂ ਕਰਦੇ?
ਉਹ ਸਰਪੰਚ ਮਾੜਾ, ਸਰਪੰਚ ਦੇ ਪਾਸ ਗੱਲ ਹੀ ਕੋਈ ਨਹੀਂ ਜੀ। ਸਰਪੰਚ ਨੂੰ ਉਸ ਹੱਥ ਗੱਲ ਹੀ ਕੋਈ ਨਹੀਂ ਸਰਪੰਚ ਦੇ ਜੀ।
ਆਪਾਂ ਦੇਖੀਏ ਜਿਹੜਾ ਇੱਥੇ ਜੰਜ ਘਰ ਬਣਿਆ ਪਿਆ ਕਾਫੀ ਪੁਰਾਣਾ ਹੈਗਾ, ਲੱਗਦਾ ਨਹੀਂ ਜੇ ਠੀਕ ਹੋਏ ਇੱਥੇ ਕੱਲ੍ਹ ਨੂੰ ਕਿਸੇ ਗਰੀਬ ਪਰਿਵਾਰ ਦਾ ਕਿਸੇ ਦਾ ਮੈਰਿਜ ਹੋ ਸਕਦੀ ਹੈ, ਚੰਗਾ ਮਾੜਾ ਕੋਈ ਪ੍ਰੋਗਰਾਮ ਕਰਵਾ ਸਕਦੇ ਨੇ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਸਭ ਕੁਛ ਠੀਕ ਹੋ ਸਕਦਾ ਜੀ।
ਤੇ ਫਿਰ ਕਿਉਂ ਇੱਧਰ ਕੋਈ ਧਿਆਨ ਨਹੀਂ ਦੇ ਰਿਹਾ ਕਿ ਜਾਂ
ਇਹਦੇ ਕੋਲ ਧਿਆਨ ਹੀ ਕੋਈ ਨਹੀਂ ਦਿੰਦਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਡੀ ਇਹੀ ਹੈ ਸਰਕਾਰ ਵੱਲੋਂ ਵੀ ਆ ਕੇ ਦੇਖਣ, ਮਾਹੌਲ ਦੇਖਣ, ਪਿੰਡ ਦਾ ਵਿਕਾਸ ਦੇਖਣ, ਆ ਕੇ ਕੋਈ ਹੱਲ ਕਰਨ, ਜੰਝ ਘਰ ਦਾ ਕਰਨ, ਨਾਲੀਆਂ ਨਾਲੀਆਂ ਦਾ ਕਰਨ, ਕੋਈ ਹੱਲ ਕਰਨ ਕੋਈ।
ਸਰਕਾਰਾਂ ਤੇ ਕਹਿੰਦੀਆਂ ਆਪਾਂ ਕਾਫੀ ਪਿੰਡਾਂ 'ਚ ਵਿਕਾਸ ਕਰ ਰਹੇ ਹਾਂ, ਮੌਕੇ ਦੀ ਸਰਕਾਰ ਵੀ ਕਹਿ ਰਹੀ ਹੈ ਕਿ ਇਸ ਪਿੰਡ 'ਚ ਨਹੀਂ ਹੋ ਰਿਹਾ।
ਸਾਡੇ ਪਿੰਡ 'ਚ ਸਰਕਾਰ ਦਾ ਬੰਦਾ ਆਉਂਦਾ ਕੋਈ ਨਹੀਂ ਜੀ ਇੱਥੇ ਜੀ। ਸਾਡੇ ਪਿੰਡ 'ਚ ਆਇਆ ਕੋਈ ਨਹੀਂ ਜੀ।
ਇਹਦਾ ਮਤਲਬ ਜਿਹੜੇ ਦਾਅਵੇ ਕਰਦੇ ਪਏ ਨੇ ਖੋਖਲੇ ਨੇ।
ਸਾਡੇ ਪਿੰਡ 'ਚ ਕੋਈ ਨਹੀਂ ਆਉਂਦਾ ਸਰਕਾਰ ਦਾ ਬੰਦਾ ਜੀ।